ਉਹ ਕੁਲਵਿੰਦਰ ਜੰਗੀਆਣੇ ਵਾਲਾ ਪਰਲੀ ਕੰਨੀ ਤੇ ਖੜ ਗਿਆ, ਉਹ ਸੋਨੀ ਫੱਕਰ ਝੰਡੇ ਵਾਲਾ ਉਰਲੀ ਕੰਨੀ ਦੇ ਉੱਪਰ ਖੜਾ ਹੈ, ਲਵੀ ਹੈ। ਤੇ ਆਹ ਵੇਖਦਾ ਵੀ ਕੁਲਵਿੰਦਰ, ਪਰ ਪਹਿਲੀ ਰੇਡ ਤੇ ਪਹਿਲਾ ਹੀ ਜਫਾ ਮੱਲੀ ਸਾਹਿਬ ਨੇ ਇਸ਼ਾਰਾ ਕਰ ਦਿੱਤਾ ਹੈ।
ਬਣ ਕੇ ਜਿਹੜੇ ਉਹੀ ਆ ਯਾਰ ਬਹਿ ਜਾਓ, ਵੀਰ ਬਣ ਕੇ ਜਿਹੜੇ ਊਰੀ ਆ ਬਹਿ ਜਾਓ ਭਰਾ ਬਣ ਕੇ। ਹੁਣ ਦੇਖੋ ਵੀ ਕਿਹਦੀ ਕੀ ਜ਼ਿੰਮੇਵਾਰੀ ਹੈ। ਹੱਥ ਬੰਨ ਕੇ ਬੇਨਤੀ ਆ, ਇਹ ਕਹਿਣ ਨੂੰ ਜੀ ਨਹੀਂ ਕਰਦਾ। ਲਓ ਸੁਲਤਾਨ ਕਹਿੰਦੇ ਕਿ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਕੁਲਵਿੰਦਰ ਕਹਿੰਦੇ ਤਖਤ ਤਕਾਰੇ ਤੋਂ ਆਇਆ ਏ, ਉਹ ਜਿਹੜੇ ਦਰਿਆ ਦੇ ਵਿੱਚੋਂ ਜਲ ਲੈ ਕੇ ਉਹ ਬਾਜਾਂ ਵਾਲੇ ਨੇ ਕੀ ਤੋਂ ਕੀ ਬਣਾਪਾ ਆ। ਕਿਵੇਂ ਰਵੀ ਪੈਣ ਦਿਓ, ਓਏ ਹੋਨਾਂ ਕੀ ਫਰਕ ਪੈਣ ਦਿਓ। ਭਰਾ ਬਣ ਕੇ ਤੁਰੇ ਆਇਓ ਪੈੜਾਂ 'ਚ ਪੈੜ ਧਰ ਕੇ, ਮੈਨੂੰ ਲੱਗਦਾ ਮੁੰਡਿਆਂ ਦੇ ਅੱਜ ਸ਼ਗਰ ਪਾਫੇ।
ਇਹ ਫੇਰ ਫੇਰ ਕਬੱਡੀ ਭਾਰ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜੀਵਨ ਉਹ ਘੜਕੇ ਵਾਲਾ, ਪਰ ਉਧਰਲੇ ਪਾਸੇ ਮੈਂ ਵੇਖਦਾ ਵੀ ਉਹ ਪਾਈ ਹੋਈ ਕਬੱਡੀ, ਕਬੱਡੀ ਫਰਿਆਦ ਫਰਿਆਦ, ਉਹ ਸ਼ਕਰਪੁਰੀਆ ਖੇਡ ਮੈਦਾਨ ਦੇ ਵਿੱਚ ਕਰਦਾ ਪਿਆ ਕਮਾਲ। ਵੀ ਦੀ ਪਾਈ ਹੋਈ ਕਬੱਡੀ, ਬਗਲਾਂ ਭਰੀਆਂ ਹੋਈਆਂ, ਉਹ ਜ਼ੋਰ ਲੱਗਿਆ ਹੋਇਆ, ਉਹ ਮੁੰਡਾ ਭੱਜਣ ਦੀ ਕੋਸ਼ਿਸ਼ ਕਰਦਾ, ਉਹ ਮੁੰਡਾ ਸ਼ਕਰਪੁਰੀਆ ਉਹ ਧੱਕੇ ਮਾਰਦਾ, ਉਹ ਦੁਨੀਆ ਨਚਾਉਂਦਾ, ਉਹ ਬੱਲੇ ਬੱਲੇ ਕਰਾਉਂਦਾ। ਇਹ ਕੌਣ ਹੈ? ਫਰਿਆਦ।
ਥੋੜਾ ਜਿਹਾ ਹਨੇਰਾ ਹੋਣ ਦੋ। ਆਓ ਜਦੋਂ ਇੱਧਰ ਥਾੜ ਥਾੜ ਹੋਈ ਤੇ ਜਲੰਧਰ ਚ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਣੇ ਆ ਵੀ ਇੱਥੇ ਜੇ ਕੀ ਹੋਈ ਜਾਂਦਾ। ਅੱਜ ਸ਼ਕਰਪੁਰ ਕਿਵੇਂ ਮੇਲਾ ਚੱਲਦਾ। ਆਓ ਸ਼ਾਦੀ ਦੇ ਸ਼ਾਦੀ ਆ, ਏ ਜਾਣ ਜਿਵੇਂ ਮਰਜ਼ੀ ਨਾ ਪਾਲਿਆ ਮਾਪਿਆਂ ਨੇ। ਆਓ ਕਹਿੰਦੇ ਅੰਬਾ ਕਬੱਡੀ ਪਾ ਰਿਹਾ, ਜਦੋਂ ਤੁਰਦਾ ਤੇ ਧਰਤੀ ਨੂੰ ਪਤਾ ਵੀ ਲੱਗਦਾ ਵੀ ਕੋਈ ਚੀਜ਼ ਤੁਰਦੀ ਆ।
ਉਦੋਂ ਪਾਉਣੀਆਂ ਪੈਣੀਆਂ, ਪਰ ਇਧਰਲੇ ਬੰਨੇ ਸੁਲਤਾਨ ਉਹ ਪਾਉਂਦਾ ਕਬੱਡੀ ਸ਼ਮਸਪੁਰੀਆ, ਉਹ ਖੁੱਚ ਪੁੱਟੀ ਗਈ। ਉਹ ਦੇਖਦੇ ਆ ਵੀ ਇਸ ਵੇਲੇ
ਜ਼ਹੂਰ ਭਾਜੀ ਨੇ ਆਪਣੀ ਬੋਲੀ ਚ ਆਖਿਆ ਵੀ ਪੰਜ ਹਜ਼ਾਰ ਦਿੱਤਾ ਜਾਣਾ, ਪੰਜ ਹਜ਼ਾਰ ਦਿੱਤਾ ਜਾਵੇਗਾ। ਆਓ ਕਹਿੰਦੇ ਗੱਲ ਟਿਕਾਣੇ, ਇਹ ਪੰਜ ਤੋਂ ਕਹਿੰਦੇ ਗੱਲ ਵੱਧ ਸਕਦੀ ਹੈ। ਲੋਕਾਂ ਨੇ ਕਹਿਣਾ ਇਹਦੀ ਅੰਬਾ ਅੰਬਾ ਲਾਈ ਓ, ਉਹਨਾਂ ਨੇ ਅੰਬਾ ਫੇਰ ਭਜਾਤਾ, ਨਹੀਂ ਹੋ ਰਹੀ।
ਉਹਨਾਂ ਨੇ ਅੰਬਾ ਫੇਰ ਭਜਾਤਾ। ਉਹ ਜੀਵਨ ਜੀਵਨ ਘੜਕੇ ਵਾਲਾ ਕਬੱਡੀ ਪਾਉਂਦਾ ਖੇਡ ਮੈਦਾਨ ਦੇ ਵਿੱਚ। ਓ ਮਲੂਕ, ਓ ਮਲੂਕ ਹੱਟ ਪਿੱਛੇ।
ਆਓ ਸਾਹਮਣੇ।
ਮਲੂਕ।